ਪੰਜਾਬ ਦੇ ਮਸ਼ਹੂਰ ਅਦਾਕਾਰ ਤੇ ਕਾਮੇਡੀਅਨ ਜਸਵਿੰਦਰ ਭੱਲਾ ਨੂੰ ਸ਼ਨੀਵਾਰ ਨੂੰ ਨਮ ਅੱਖਾਂ ਨਾਲ ਵਿਦਾਈ ਦਿੱਤੀ ਗਈ। 65 ਸਾਲ ਦੀ ਉਮਰ ਵਿੱਚ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਬ੍ਰੇਨ ਸਟ੍ਰੋਕ ਕਾਰਨ ਉਹਨਾਂ ਨੂੰ 2 ਦਿਨ ਪਹਿਲਾਂ ਹਸਪਤਾਲ ਦਾਖਲ ਕਰਵਾਇਆ ਗਿਆ ਸੀ ਤੇ 22 ਅਗਸਤ ਦੀ ਸਵੇਰ ਉਹਨਾਂ ਨੇ ਆਖਰੀ ਸਾਹ ਲਏ। ਜਸਵਿੰਦਰ ਭੱਲਾ ਦੇ ਅੰਤਿਮ ਸੰਸਕਾਰ ਮੌਕੇ ਪੰਜਾਬੀ ਫਿਲਮ ਇੰਡਸਟਰੀ ਨਾਲ ਜੁੜੀਆਂ ਕਈ ਵੱਡੀਆਂ ਹਸਤੀਆਂ ਪਹੁੰਚੀਆਂ। ਗਿੱਪੀ ਗਰੇਵਾਲ ਤੇ ਨੀਰੂ ਬਾਜਵਾ ਸਣੇ ਕਈ ਕਲਾਕਾਰਾਂ ਨੇ ਉਹਨਾਂ ਨੂੰ ਆਖਰੀ ਵਿਦਾਈ ਦਿੱਤੀ।
ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ, ਬਹੁਤ ਹੌਸਲਾ ਦਿੱਤਾ। ਮੁੜ ਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ। ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਵੀ, ਮੇਰੇ ਲਈ। ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ। ਭੱਲਾ ਜੀ ਨੂੰ ਕੋਈ
ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਸੀ ਜਸਵਿੰਦਰ ਭੱਲਾ ਸਾਹਿਬ। ਉਹਨਾਂ ਦੇ ਜਾਣ ਨਾਲ ਉਹ ਕਮੀ ਪੂਰੀ ਕਦੇ ਹੋਣੀ ਨਹੀਂ, ਮੈਨੂੰ ਨਹੀਂ ਲੱਗਦਾ ਜੀ। ਮੇਰੀਆਂ ਤਾਂ ਦੋ ਫਿਲਮਾਂ ਬਣੀਆਂ ਵੀ ਪਈਆਂ ਭੱਲਾ ਸਾਹਿਬ ਦੇ ਨਾਲ, ਉਹ ਰਿਲੀਜ਼ ਹੋਣਗੀਆਂ। ਅੱਗੇ ਵੀ ਪਲਾਨ ਕਰ ਰਿਹਾ ਸੀ। ਭੱਲਾ ਸਾਹਿਬ ਤਾਂ ਮੇਰੀ
ਬਹੁਤ ਟਾਈਮ ਪਹਿਲਾਂ ਸਿਮਰ ਬਾਈ ਨੇ ਕੀਤੀ ਸੀ ਇੱਕ VCD ਲਾਈ ਲੱਗ, ਉਹਦੇ 'ਚ ਮੈਂ ਉਦੋਂ ਦਾ ਜੁੜਿਆ ਹੋਇਆ ਸੀ। ਆਡੀਓ ਤੋਂ ਲੈ ਕੇ ਜਦੋਂ ਛਣਕਾਟਾ ਆਉਂਦਾ ਸੀਗਾ, ਹੁਣ ਫਿਲਮਾਂ ਤਿੱਕਰ ਵਿੱਚੇ VCDਆਂ, ਭੱਲਾ ਸਾਹਿਬ ਉਵੇਂ ਨਿਰੰਤਰ ਹੀ ਚੱਲੇ ਨੇ ਜੀ, ਔਰ ਉਹਨਾਂ ਦਾ ਨਹੀਂ ਭਰਿਆ ਜਾ ਸਕਦਾ।